ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹਲਕੇ ਦਰਮਿਆਨੀ ਬੱਦਲਵਾਈ ਪੰਜਾਬ ਵਿੱਚ ਐਂਟਰ ਕਰ ਚੁੱਕੀ ਹੈ, ਜਿਸ ਦੇ ਮੱਦੇਨਜ਼ਰ ਤੁਹਾਨੂੰ ਸੈਟਲਾਈਟ ਇਮੇਜ ਵੀ ਕਲੀਅਰ ਹੋ ਰਹੀ ਹੈ ਕਿ ਬੱਦਲਵਾਈ ਪੰਜਾਬ ਵਿੱਚ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ ਜੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਬੱਦਲੀ ਸਿਸਟਮ ਦੀ। ਜਿਵੇਂ ਕਿ ਤੁਹਾਨੂੰ ਪਹਿਲੇ ਦੱਸ ਚੁੱਕੇ ਸੀ ਕਿ ਅੱਜ ਪੰਜਾਬ ਦੇ ਵਿੱਚ ਹਲਕਾ ਦਰਮਿਆਨਾ ਬੱਦਲੀ ਸਿਸਟਮ ਐਂਟਰ ਹੋ ਜਾਵੇਗਾ, ਜੋ ਕਿ ਤੇਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਬਣਿਆ ਰਹੇਗਾ, ਜਿਸ ਦੇ ਵਿੱਚ ਚੌਦਾਂ ਅਤੇ ਪੰਦਰਾਂ ਤਰੀਕ ਨੂੰ ਜ਼ਿਆਦਾ ਬੱਦਲਵਾਈ ਹੋਣ ਦੀ ਉਮੀਦ ਹੈ। ਅੱਜ ਰਾਤ ਹਲਕੀ ਦਰਮਿਆਨੀ ਬੱਦਲਵਾਈ ਇਹ ਮਾਲਵਾ ਬੈਲਟ ਤੋਂ ਹੁੰਦੀ ਹੋਈ ਦੁਆਬੇ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦਾ ਅਸਰ ਮੀਂਹ ਦੇ ਪੱਖ ਤੋਂ ਕੋਈ ਵੱਡਾ ਨਹੀਂ ਹੈ, ਪਰ ਹਾਂ ਅਜਿਹਾ ਜ਼ਰੂਰ ਹੈ ਕਿ ਇਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿਚਕਾਰ ਰਾਤ ਦੇ ਸਮੇਂ ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ, ਨਿੱਘ ਦੇ ਹਾਲਾਤ ਰਹਿਣਗੇ, ਪਰ ਪੱਛਮੀ ਹਵਾ ਚੱਲਣ ਦੇ ਕਾਰਨ ਠੰਡ ਦੀ ਉਮੀਦ ਵੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਦਿਨ ਦੇ ਸਮੇਂ ਚੰਗੀ ਧੁੱਪ ਲੱਗੀ ਹੈ, ਤਾਪਮਾਨ ਪੱਚੀ ਡਿਗਰੀ ਦੇ ਨੇੜੇ ਤੇੜੇ ਸੀ, ਪੱਛਮੀ ਹਵਾ ਚੱਲੀ ਹੈ, ਠੰਡ ਦਾ ਅਹਿਸਾਸ ਅਜੇ ਵੀ ਹੋ ਰਿਹਾ ਹੈ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਠੰਡ ਦਾ ਅਹਿਸਾਸ ਕਿਸ ਤਰੀਕੇ ਦਾ ਹੈ। ਪਰ ਮੌਸਮ ਦੇ ਵਿੱਚ ਮੀਂਹ ਦੀ ਸੰਭਾਵਨਾ ਹਜੇ ਨਾ ਮਾਤਰ ਦੇ ਬਰਾਬਰ ਹੀ ਹੈ। ਚਾਨਣੀ ਰਾਤ ਰਹੇਗੀ, ਬੱਦਲਬਾਈ ਦਾ ਮਾਹੌਲ ਬੇਸ਼ੱਕ ਬਣਿਆ ਰਹੇਗਾ, ਪਰ ਉਮੀਦ ਜਿਹੜੀ ਹੈ ਮੀਂਹ ਦੀ ਕਿਸੇ ਤਰੀਕੇ ਦੀ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਤੁਹਾਡੇ ਇਲਾਕੇ ਦੇ ਵਿੱਚ ਮੀਂਹ ਦੀ ਸੰਭਾਵਨਾ ਹੋਵੇਗੀ ਕਿ ਨਹੀਂ, ਇਹ ਤੁਹਾਡੇ ਤੱਕ ਅਸੀਂ ਕੱਲ੍ਹ ਨੂੰ ਨਵੀਂ ਜਾਣਕਾਰੀ ਨਵੀਂ ਵੀਡੀਓ ਰਾਹੀਂ ਸ਼ੇਅਰ ਕਰ ਦੇਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਬਾਕੀ ਕੱਲ੍ਹ ਦੀ ਜਾਣਕਾਰੀ ਵਿੱਚ ਆਪਾਂ ਸ਼ੇਅਰ ਕਰਾਂਗੇ ਕਿ ਜਿਹੜੀ ਮੀਂਹ ਦੀ ਸੰਭਾਵਨਾ, ਜੋ ਬੱਦਲੀ ਸਿਸਟਮ ਆ ਰਹੇ ਨੇ, ਇਹ ਕਿਹੜੇ-ਕਿਹੜੇ ਜ਼ਿਲ੍ਹੇ ਨੂੰ ਪ੍ਰਭਾਵਿਤ ਕਰਨਗੇ, ਧੁੰਦ ਮੀਂਹ ਦੇ ਹਾਲਾਤ ਕੀ ਹੋਣਗੇ। ਧੰਨਵਾਦ ਜੀ।